Gurbani ਚ ਵਾਕ ਹੈ, ਸਚੁ ਸਾਹੁ ਹਮਾਰਾ ਤੂੰ ਧਣੀ ਸਭੁ ਜਗਤੁ ਵਣਜਾਰਾ ਰਾਮ ਰਾਜੇ। ਸਾਰਾ ਸੰਸਾਰ ਹੈ ਨਾ ਜਿਹੜਾ, ਹੈ ਤਾਂ ਵਣਜਾਰਾ ਹੀ। ਕੁਛ ਵੇਚਦਾ ਹੈ, ਕੁਛ ਖਰੀਦਦਾ। ਜੇ ਆਪਾਂ ਨੌਕਰੀ ਵੀ ਕਰਦੇ ਹਾਂ, ਉਦੋਂ ਵੀ ਤਾਂ ਆਪਾਂ ਆਪਣੀਆਂ ਸੇਵਾਵਾਂ ਵੇਚਦੇ ਹੀ ਹਾਂ ਨਾ। ਤੇ ਜਿਹੜਾ ਸਭ ਤੋਂ ਵੱਡਾ ਵਪਾਰ ਹੈ ਨਾ, ਉਹ ਹੈਗਾ ਪ੍ਰਭੂ ਨਾਮ ਦਾ ਵਪਾਰ। ਇਹ ਖੱਟਣਾ ਹੁੰਦਾ ਜਿਹਦੇ ਨਾਲ ਆਪਣਾ ਕਲਿਆਣ ਹੋਣਾ। ਤੇ ਇੱਕ ਬਿਜ਼ਨਸ ਸੈਂਸ ਹੁੰਦੀ ਹੈ, ਜਿਹਨੂੰ ਕਹਿੰਦੇ ਨਾ ਵਪਾਰਿਕ ਤਰਕ, ਕਿ ਡੀਲ ਉਹਦੇ ਨਾਲ ਕਰੀਦੀ ਹੈ, ਸਾਂਝ ਉਹਦੇ ਨਾਲ ਪਾਈਦੀ ਹੈ ਜਿਹੜਾ ਉਸ ਖੇਤਰ ਦਾ ਨਾ ਸਭ ਤੋਂ ਵੱਡਾ ਸ਼ਾਹੂਕਾਰ ਹੋਵੇ, ਜਿਹਦੇ ਭੰਡਾਰ ਭਰੇ ਪਏ ਹੋਣ। ਤੇ ਆਪਣੇ ਕੋਲ ਹੈ ਨਾ ਸ਼ਬਦ ਗੁਰੂ, ਹਰ ਅੰਮ੍ਰਿਤ ਭਗਤ ਭੰਡਾਰ ਹੈ ਗੁਰ ਸਤਿਗੁਰ ਪਾਸੇ ਰਾਮ ਰਾਜਾ, ਜਿਹਦੇ ਭੰਡਾਰ ਭਰੇ ਪਏ ਆ ਭਗਤੀ ਨਾਲ, ਅੰਮ੍ਰਿਤ ਨਾਲ, ਪ੍ਰਭੂ ਨਾਮ ਨਾਲ। ਵੀ ਕਹਿੰਦੇ ਨਾ ਵੀ ਦਹੀਂ ਰੜਕਾਂਗੇ ਤਾਂ ਕੁਛ ਮਿਲੂਗਾ ਨਾ, ਜੇ ਪਾਣੀ ਰੜਕਾਂਗੇ ਫਿਰ ਤਾਂ ਨਹੀਂ ਕੁਛ ਮਿਲਣਾ। ਜੇ ਕੋਈ ਕਵੇ ਕਿ ਮੈਨੂੰ ਬਹੁਤ ਲੋਕੀ ਜਾਣਦੇ ਆ, ਮੈਂ ਬਹੁਤ ਲੋਕਾਂ ਨਾਲ ਮਿਲਦਾ ਕਰਦਾ, ਭਾਵੇਂ ਲੱਖਾਂ ਨਾਲ ਮਿਲਦਾ ਕਰਦਾ ਹੋਵੇ, ਜੇ ਉਹਨਾਂ ਦੇ ਪੱਲੇ ਕੁਛ ਹੈ ਨਹੀਂ, ਆਪਾਂ ਸਾਂਝ ਉਹਨਾਂ ਨਾਲ ਪਾਵਾਂਗੇ ਜਿਨ੍ਹਾਂ ਦੇ ਭੰਡਾਰ ਵਿੱਚ ਕੁਛ ਹੈ ਨਹੀਂ, ਜਿਹੜੇ ਆਪ ਕਰਜ਼ੇ ਦੇ ਵਿੱਚ ਆ, ਫਿਰ ਤਾਂ ਆਪਾਂ ਵੀ ਕਰਜ਼ੇ ਵਿੱਚ ਹੀ ਜਾਵਾਂਗੇ ਨਾ। ਤੇ ਇਹ ਬਿਜ਼ਨਸ ਸੈਂਸ ਬਣਦੀ ਹੈ ਕਿ ਆਪਾਂ ਸਾਂਝ ਆਪਣੇ ਸ਼ਬਦ ਗੁਰੂ ਦੇ ਨਾਲ ਪਾਈਏ। ਤੇ ਵਾਹਿਗੁਰੂ ਕਿਰਪਾ ਕਰਨ, ਆਪਾਂ ਗੁਰਬਾਣੀ ਵਿਚਾਰਿਆ ਕਰੀਏ ਵੱਧ ਤੋਂ ਵੱਧ, ਜਿਹਦੇ ਨਾਲ ਏਕ ਓੰਕਾਰ ਪ੍ਰਭੂ ਦਾ ਆਪਾਂ ਨੂੰ ਗਿਆਨ ਹੋਵੇ ਤੇ ਜਿਹਦੇ ਨਾਲ ਆਪਣੀ ਦ્વੈਤ ਮਿਟੇ ਤੇ ਆਪਾਂ ਪ੍ਰਭੂ ਨਾਲ, ਏਕ ਓੰਕਾਰ ਪ੍ਰਭੂ ਨਾਲ ਇੱਕ ਹੋ ਸਕੀਏ ਤੇ ਆਪਣਾ ਕਲਿਆਣ ਹੋਵੇ। ਕਿੰਨਾ ਖੂਬਸੂਰਤ ਸ਼ਬਦ ਹੈ, ਸਚੁ ਸਾਹੁ ਹਮਾਰਾ ਤੂੰ ਧਣੀ ਸਭੁ ਜਗਤੁ ਵਣਜਾਰਾ ਰਾਮ ਰਾਜੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।